ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਜਸਟਿਨ ਟਰੂਡੋ, ਜੋ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ, ਉਹ ਆਪਣੇ ਅਹੁਦੇ ਤੋਂ ਜਲਦ ਅਸਤੀਫਾ ਦੇ ਸਕਦੇ ਨੇ, ਕਿਉਂਕਿ ਸੰਸਦ ਦੇ ਵਿੱਚ ਪਹਿਲਾਂ ਉਹਨਾਂ ਦੇ ਖਿਲਾਫ ਬੇਭਰੋਸਗੀ ਮਤਾ ਜਿਹੜਾ ਉਹ ਲਿਆਂਦਾ ਗਿਆ ਸੀ, ਤਾਂ ਹੁਣ ਉਹਨਾਂ ਦੇ ਖਿਲਾਫ ਨੋ ਕੌਨਫੀਡੈਂਸ ਮਤਾ ਲਿਆਉਣ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਵਿਰੋਧੀਆਂ ਦੇ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਲਗਾਤਾਰ ਜਿਹੜੇ ਉਹਨਾਂ ਦੇ ਵਿਰੋਧੀ ਨੇ ਉਹਨਾਂ ਤੇ ਜਿਹੜੇ ਤਿੱਖੇ ਸ਼ਬਦੀ ਹਮਲੇ ਨੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਿੱਥੇ ਵਿਰੋਧੀਆਂ ਦੇ ਵੱਲੋਂ ਇਹਨਾਂ ਦੀ ਵਿਰੋਧਤਾ ਕੀਤੀ ਜਾ ਰਹੀ ਸੀ, ਉੱਥੇ ਹੀ ਹੁਣ ਜਸਟਿਨ ਟਰੂਡੋ ਦੀ ਪਾਰਟੀ ਦੇ ਵਿੱਚ ਵੀ ਜਿਹੜੀ ਫੁੱਟ ਪੈ ਚੁੱਕੀ ਆ। ਪਹਿਲਾਂ ਫਾਈਨੈਂਸ ਮਿਨਿਸਟਰ ਨੇ ਜਿਹੜੇ ਉਹ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ ਨੇ, ਤਾਂ ਹੁਣ ਬਾਕੀ ਮੰਤਰੀਆਂ ਦੇ ਵੱਲੋਂ ਵੀ ਜਿਹੜੀ ਅਸਤੀਫੇ ਦੀ ਤਿਆਰੀ ਕਰ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਐਨਡੀਪੀ ਨੇਤਾ, ਜਿਨ੍ਹਾਂ ਨੂੰ ਕਿੰਗ ਮੇਕਰ ਕਿਹਾ ਜਾਂਦਾ ਸੀ, ਲਗਾਤਾਰ ਜਿਹੜੀ ਕਹਿ ਦਈਏ ਕਿ ਇਹਨਾਂ ਦੀ ਗਹਿਰੀ ਦੋਸਤੀ ਦੀਆਂ ਜਿਹੜੀਆਂ ਗੱਲ ਆਖੀ ਜਾਂਦੀ ਸੀ, ਉਹਨਾਂ ਨੇ ਵੀ ਜਿਹੜਾ ਆਪਣਾ ਹੱਥ ਜਸਟਿਨ ਟਰੂਡੋ ਤੋਂ ਪਿੱਛੇ ਖਿੱਚ ਲਿਆ ਸੀ। ਤਾਂ ਹੁਣ ਲੱਗਦਾ ਹੈ ਕਿ ਜਲਦ ਜਿਹੜਾ ਜਾਂ ਤਾਂ ਜਸਟਿਨ ਟਰੂਡੋ ਤੋਂ ਪਾਰਟੀ ਵੱਲੋਂ ਅਸਤੀਫਾ ਮੰਗਿਆ ਜਾਵੇਗਾ ਜਾਂ ਫਿਰ ਜਸਟਿਨ ਟਰੂਡੋ ਜਿਹੜੇ ਉਹ ਖੁਦ ਅਸਤੀਫਾ ਦੇ ਦੇਣਗੇ, ਕਿਉਂਕਿ ਲਗਾਤਾਰ ਜਿਹੜੀਆਂ ਸੰਸਦ ਦੇ ਵਿੱਚ ਇਹ ਗੱਲਾਂ ਹੁਣ ਚੱਲਣ ਲੱਗ ਪਈਆਂ ਨੇ ਕਿ ਜਲਦ ਜਿਹੜੇ ਜਸਟਿਨ ਟਰੂਡੋ ਨੇ ਉਹ ਆਪਣੀ ਜਿਹੜੇ ਅਹੁਦੇ ਨੇ ਉਹਨਾਂ ਤੋਂ ਅਸਤੀਫਾ ਦੇ ਸਕਦੇ ਨੇ। ਵੱਡੀ ਖਬਰ ਨਿਕਲ ਕੇ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ। ਜਲਦ ਆਪਣੇ ਅਹੁਦੇ ਤੋਂ ਅਸਤੀਫਾ ਦੇ ਸਕਦੇ ਨੇ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ। ਪਹਿਲਾਂ ਉਹਨਾਂ ਦੇ ਵਿਰੁੱਧ ਸੰਸਦ ਦੇ ਵਿੱਚ ਬੇਭਰੋਸਗੀ ਮਤਾ ਲਿਆਂਦਾ ਗਿਆ ਸੀ ਤੇ ਹੁਣ ਨੋ ਕੌਨਫੀਡੈਂਸ ਮਤਾ ਲਿਆਉਣ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ, ਇਹ ਮਤਾ ਲਿਆਂਦਾ ਜਾਵੇਗਾ। ਲਗਾਤਾਰ ਵਿਰੋਧੀ ਪਾਰਟੀਆਂ ਦੇ ਵੱਲੋਂ ਜਿਹੜੇ ਸ਼ਬਦੀ ਹਮਲੇ ਨੇ ਉਹ ਜਸਟਿਨ ਟਰੂਡੋ ਤੇ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਕਾਕਸ ਲਿਬਰਲ ਪਾਰਟੀ ਦੀ ਮੀਟਿੰਗ ਦੇ ਵਿੱਚ ਵੀ ਜਸਟਿਨ ਟਰੂਡੋ ਨੂੰ ਜਿਹੜੀ ਸਫਾਈ ਹੈ ਉਹ ਦੇਣੀ ਪਵੇਗੀ। ਕਿਉਂ ਜਿਹੜੇ ਉਹਨਾਂ ਦੇ ਆਪਣੇ ਹੀ ਮੰਤਰੀ ਨੇ, ਮੰਤਰੀ ਮੰਡਲ ਹੈ ਉਹ ਵਿਰੋਧ ਦੇ ਵਿੱਚ ਹੋਇਆ, ਕਿਉਂ ਉਹਨਾਂ ਦੀ ਆਪਣੀ ਪਾਰਟੀ ਵਿਰੋਧ ਦੇ ਵਿੱਚ ਹੋਈ ਹੈ, ਕਿਉਂ ਸੰਸਦ ਦੇ ਵਿੱਚ ਉਹਨਾਂ ਦੇ ਵਿਰੁੱਧ ਜਿਹੜਾ ਬੇਭਰੋਸਗੀ ਮਤਾ ਲਿਆਂਦਾ ਗਿਆ, ਕਿਉਂ ਉਹਨਾਂ ਦੇ ਵਿਰੁੱਧ ਜਿਹੜਾ ਉਹ ਨੋ ਕੌਨਫੀਡੈਂਸ ਮਤਾ ਲਿਆਉਣ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ। ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਕਾਸਕ ਲਿਬਰਲ ਜਿਹੜੀ ਪਾਰਟੀ ਦੀ ਮੀਟਿੰਗ ਆ ਉਸ ਦੇ ਵਿੱਚ ਜਿਹੜਾ ਉਹਨਾਂ ਨੂੰ ਸਫਾਈ ਦੇਣੀ ਹੋਵੇਗੀ। ਇਸ ਤੋਂ ਪਹਿਲਾਂ ਗੱਲ ਕਰ ਲਈਏ ਐਨਡੀਪੀ ਨੇਤਾ ਜਗਮੀਤ ਸਿੰਘ, ਜਿਹੜੇ ਕਾਫੀ ਜ਼ਿਆਦਾ ਕਲੋਜ਼ ਮਿੱਤਰ ਸੀਗੇ, ਗਹਿਰੇ ਮਿੱਤਰ ਸੀਗੇ ਜਸਟਿਨ ਟਰੂਡੋ ਦੇ, ਉਹਨਾਂ ਦੇ ਵੱਲੋਂ ਵੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਬੇਭਰੋਸਗੀ ਮਤੇ ਦੀ ਗੱਲ ਕੀਤੀ ਗਈ ਸੀ, ਉਹਨਾਂ ਦੇ ਵੱਲੋਂ ਵੀ ਜਿਹੜਾ ਆਪਣਾ ਹੱਥ ਸੀ ਉਹ ਪਿੱਛੇ ਖਿੱਚ ਲਿਆ ਗਿਆ ਸੀ। ਕਿਤੇ ਜਿਹੜਾ ਜਗਮੀਤ ਸਿੰਘ ਨੂੰ ਕਿੰਗ ਮੇਕਰ ਕਿਹਾ ਜਾਂਦਾ ਸੀ ਜਦੋਂ ਜਸਟਿਨ ਟਰੂਡੋ ਨੂੰ ਪੀਐਮ ਬਣਾਇਆ ਗਿਆ ਸੀ, ਤਾਂ ਹੁਣ ਜਿਹੜੇ ਜਸਟਿਨ ਟਰੂਡੋ ਦੇ ਸਾਥੀ ਐਨਡੀਪੀ ਨੇਤਾ ਜਗਮੀਤ ਸਿੰਘ ਵੀ ਵੱਖਰੇ ਹੋ ਚੁੱਕੇ ਨੇ। ਉੱਥੇ ਜਸਟਿਨ ਟਰੂਡੋ ਦੀ ਆਪਣੀ ਪਾਰਟੀ ਦੇ ਵਿੱਚ ਜਿਹੜਾ ਉਹ ਫੁੱਟ ਪੈ ਚੁੱਕੀ ਆ। ਆਪਣੀ ਪਾਰਟੀ ਦੇ ਲੋਕ ਹੀ ਜਿਹੜੇ ਉਹ ਜਸਟਿਨ ਟਰੂਡੋ ਦੇ ਵਿਰੁੱਧ ਹੋ ਚੁੱਕੇ ਨੇ। ਫਾਈਨਾਂਸ ਮਿਨਿਸਟਰ ਦੇ ਵੱਲੋਂ ਵੀ ਜਿਹੜਾ ਇਸ ਦੇ ਚੱਲਦਿਆਂ ਅਸਤੀਫਾ ਦੇ ਦਿੱਤਾ ਗਿਆ ਸੀ, ਤਾਂ ਹੁਣ ਬਾਕੀ ਮੰਤਰੀ ਮੰਡਲ ਦੇ ਵੱਲੋਂ, ਬਾਕੀ ਮਿਨਿਸਟਰਸ ਦੇ ਵੱਲੋਂ ਜਿਹੜਾ ਅਸਤੀਫਾ ਏ ਉਹ ਦੇਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਂ ਹੁਣ ਲੱਗਦਾ ਹੈ ਕਿ ਉਹਨਾਂ ਦੇ ਖਿਲਾਫ ਜਿਹੜੇ ਪੀਐਮ ਜਸਟਿਨ ਟਰੂਡੋ ਨੇ, ਜੇਕਰ ਉਹਨਾਂ ਦੀ ਖੁਦ ਹੀ ਪਾਰਟੀ ਨੇ ਵੀ ਜਸਟਿਨ ਟਰੂਡੋ ਦੀ ਜਿਹੜੀ ਵਿਰੋਧਤਾ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਇਸ ਤੇ ਇਹੀ ਜ਼ਾਹਿਰ ਹੁੰਦਾ ਹੈ ਕਿ ਜੇਕਰ ਜਸਟਿਨ ਟਰੂਡੋ ਖੁਦ ਅਸਤੀਫਾ ਦਿੰਦੇ ਨੇ ਤਾਂ ਠੀਕ ਹੈ, ਨਹੀਂ ਫਿਰ ਉਹਨਾਂ ਦੀ ਪਾਰਟੀ ਦੇ ਵੱਲੋਂ ਜਿਹੜਾ ਉਹ ਉਹਨਾਂ ਤੋਂ ਅਸਤੀਫਾ ਮੰਗ ਲਿਆ ਜਾਵੇਗਾ। ਲੱਗਦਾ ਕਿ ਹੁਣ ਜਿਹੜਾ ਜਸਟਿਨ ਟਰੂਡੋ ਦਾ ਤਖਤਾ ਸੀ ਕੈਨੇਡਾ ਦੇ ਵਿੱਚ ਉਹ ਪਲਟ ਸਕਦਾ। ਲਗਾਤਾਰ ਜਿਹੜੀਆਂ ਖਬਰਾਂ ਪਹਿਲਾਂ ਸਖਤਾਈਆਂ ਕਰਦੇ ਹੋਏ ਨਜ਼ਰ ਆ ਰਹੇ ਸੀ ਜਸਟਿਨ ਟਰੂਡੋ ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ਾ ਨੂੰ ਲੈ ਕੇ, ਸਟੂਡੈਂਟ ਵੀਜ਼ਾ ਨੂੰ ਲੈ ਕੇ, ਵਿਜ਼ਟਰ ਵੀਜ਼ਾ ਨੂੰ ਲੈ ਕੇ, ਜਿਹੜਾ ਕਹਿ ਦਈਏ ਇੱਕ ਕੰਮਾਂ ਕਾਰਾਂ ਨੂੰ ਲੈ ਕੇ ਜਿਹੜਾ ਲਗਾਤਾਰ ਸਖਤਾਈ ਕਰਦੇ ਹੋਏ ਨਜ਼ਰ ਆ ਰਹੇ ਸੀ, ਤਾਂ ਹੁਣ ਖੁਦ ਜਿਹੜੇ ਉਹ ਸਕੰਜੇ ਦੇ ਵਿੱਚ ਫਸ ਚੁੱਕੇ ਨੇ। ਜਸਟਿਨ ਟਰੂਡੋ ਖੁਦ ਜਿਹੜਾ ਉਹਨਾਂ ਦੀ ਕੁਰਸੀ ਜਾ ਸਕਦੀ ਆ, ਕਿਉਂਕਿ ਉਹਨਾਂ ਦੇ ਖਿਲਾਫ ਪਹਿਲਾਂ ਬੇਭਰੋਸਗੀ ਮਤਾ ਜਿਹੜਾ ਉਹ ਲਿਆਂਦਾ ਗਿਆ ਸੀ ਸੰਸਦ ਦੇ ਵਿੱਚ, ਤਾਂ ਹੁਣ ਨੋ ਕੌਨਫੀਡੈਂਸ ਮਤਾ ਜਿਹੜਾ ਉਹ ਵੀ ਜਲਦ ਲਿਆਂਦਾ ਜਾਵੇਗਾ, ਕਿਉਂਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਜਿੱਥੇ ਜਸਟਿਨ ਟਰੂਡੋ ਦਾ ਜਿਹੜਾ ਆਪਣਿਆਂ ਨੇ ਸਾਥ ਦੇਣਾ ਸੀ, ਆਪਣੀ ਪਾਰਟੀ ਨੇ ਸਾਥ ਦੇਣਾ ਸੀ, ਉੱਥੇ ਜਿਹੜੀ ਉਹਨਾਂ ਦੀ ਆਪਣੀ ਪਾਰਟੀ ਆ ਉਹਦੇ ਵਿੱਚ ਫੁੱਟ ਪੈ ਚੁੱਕੀ ਆ। ਉਹ ਵੀ ਹੁਣ ਜਿਹੜੀ ਜਸਟਿਨ ਟਰੂਡੋ ਦੀ ਵਿਰੋਧਤਾ ਏ ਉਹ ਕਰਨੀ ਸ਼ੁਰੂ ਕਰ ਦਿੱਤੀ ਗਈ ਆ। ਪਹਿਲਾਂ ਫਾਈਨਾਂਸ ਮਿਨਿਸਟਰ ਉਹ ਵੀ ਅਸਤੀਫਾ ਦੇ ਦਿੰਦੇ ਨੇ, ਤੇ ਹੁਣ ਕਈ ਜਿਹੜੇ ਮੰਤਰੀ ਮੰਡਲ ਦੇ ਮੰਤਰੀ ਨੇ ਉਹ ਵੀ ਹੁਣ ਅਸਤੀਫਾ ਦੇਣ ਦੇ ਲਈ ਜਿਹੜੀ ਤਿਆਰੀ ਕਰ ਚੁੱਕੇ ਨੇ। ਕਦੇ ਵੀ ਜਿਹੜਾ ਉਹਨਾਂ ਦਾ ਵੀ ਅਸਤੀਫਾ ਆ ਸਕਦਾ। ਤਾਂ ਹੁਣ ਲੱਗਦਾ ਹੈ ਕਿ ਜਸਟਿਨ ਟਰੂਡੋ ਜਾਂ ਤਾਂ ਖੁਦ ਅਸਤੀਫਾ ਦੇਣਗੇ ਜਾਂ ਫਿਰ ਜਿਹੜਾ ਉਹਨਾਂ ਤੋਂ ਅਸਤੀਫਾ ਮੰਗਿਆ ਜਾਊਗਾ, ਕਿਉਂਕਿ ਵਿਰੋਧਤਾ ਜਿਹੜੀ ਆ, ਜਿੱਥੇ ਜਸਟਿਨ ਟਰੂਡੋ ਕੈਨੇਡਾ ਦੇ ਲੋਕਾਂ ਦੇ ਹਰਮਨ ਪਿਆਰੇ ਨੇਤਾ ਬਣਦੇ ਜਾ ਰਹੇ ਸੀ, ਉੱਥੇ ਹੁਣ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਚਿਹਰਾ ਹੈ, ਉਹਨਾਂ ਦੀ ਛਵੀ ਖਰਾਬ ਹੁੰਦੀ ਦਿਖਾਈ ਦੇ ਰਹੀ ਆ। ਕਿਤੇ ਨਾ ਕਿਤੇ ਜਿਹੜਾ ਉਹਨਾਂ ਨੇ ਇਹ ਸਖਤਾਈਆਂ ਕੀਤੀਆਂ ਨੇ, ਉਸ ਦੇ ਕਰਕੇ ਵੀ ਜਿਹੜਾ ਉਹਨਾਂ ਨੂੰ ਇਸ ਚੀਜ਼ ਦੀ ਜਿਹੜੀ ਇੱਕ ਕਹਿ ਦਈਏ ਕਿ ਵਿਰੋਧਤਾ ਜ਼ਰੂਰ ਝੱਲਣੀ ਪੈ ਰਹੀ ਆ, ਕਿਉਂਕਿ ਲਗਾਤਾਰ ਜਿਹੜੀ ਸਖਤਾਈ ਕਰਦੇ ਹੋਏ ਨਜ਼ਰ ਆ ਰਹੇ ਸੀ ਜਸਟਿਨ ਟਰੂਡੋ। ਤਾਂ ਹੁਣ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਜਸਟਿਨ ਟਰੂਡੋ ਕਿਸੇ ਵਕਤ ਵੀ ਆਪਣਾ ਅਸਤੀਫਾ ਦੇ ਸਕਦੇ ਆ, ਕਿਉਂਕਿ ਪਹਿਲਾਂ ਉਹਨਾਂ ਦੇ ਖਿਲਾਫ ਬੇਭਰੋਸਗੀ ਮਤਾ ਆਇਆ ਸੀ, ਤਾਂ ਹੁਣ ਉਹਨਾਂ ਦੇ ਖਿਲਾਫ ਨੋ ਕੌਨਫੀਡੈਂਸ ਮਤਾ ਜਿਹੜਾ ਉਹ ਆਉਣ ਦੀਆਂ ਤਿਆਰੀਆਂ ਚੱਲ ਪਈਆਂ ਨੇ।